ਜੇਕਰ ਤੁਸੀਂ ਲੁਧਿਆਣੇ ਦੇ ਵਿੱਚ ਰਹਿੰਦੇ ਹੋ ਅਤੇ ਰੈੱਡ ਲਾਈਟਾਂ ਤੇ ਰੁਕਦੇ ਹੋ ਤਾਂ ਜ਼ਰਾ ਗੌਰ ਦੇ ਨਾਲ ਇਹ ਵੀਡੀਓ ਦੇਖ ਲਓ ਤੇ ਇਸ ਨੂੰ ਸਾਂਝਾ ਵੀ ਕਰ ਦਿਓ। ਦਰਅਸਲ ਵੀਡੀਓ ਜੋ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਹ ਵੱਖ-ਵੱਖ ਰੈੱਡ ਲਾਈਟਾਂ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਬਾਈਕਰਸ ਗੈਂਗ ਪੂਰੀ ਤਰ੍ਹਾਂ ਦੇ ਨਾਲ ਇਹਨਾਂ ਔਰਤਾਂ ਤੇ ਜਿਹੜੀਆਂ ਕਿ ਰੈੱਡ ਲਾਈਟ ਤੇ ਖੜੀਆਂ ਹੁੰਦੀਆਂ ਨੇ ਅਤੇ ਆਪਣੀ ਵਾਰੀ ਦਾ ਇੰਤਜ਼ਾਰ ਕਰਦੀਆਂ ਨੇ, ਕਦੋਂ ਲਾਈਟ ਗ੍ਰੀਨ ਹੋਏਗੀ ਤੇ ਅਸੀਂ ਸੜਕ ਕ੍ਰਾਸ ਕਰਾਂਗੇ, ਉਹਨਾਂ ਨੂੰ ਨਿਸ਼ਾਨਾ ਬਣਾਉਂਦਾ ਹੈ। ਕਿਸ ਤਰ੍ਹਾਂ ਨਿਸ਼ਾਨਾ ਬਣਾਇਆ ਜਾਂਦਾ ਹੈ, ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਵੱਖ-ਵੱਖ ਕੈਮਰੇ ਦੇ ਵਿੱਚ, CCTV ਕੈਮਰੇ ਦੇ ਵਿੱਚ ਇਹ ਤਸਵੀਰਾਂ ਕੈਦ ਹੁੰਦੀਆਂ ਨੇ, ਜਿੱਥੇ ਫਿਲਹਾਲ ਤੁਸੀਂ ਵੇਖ ਸਕਦੇ ਹੋ ਕਿ Biker Gang ਇਹਨਾਂ ਮਹਿਲਾਵਾਂ ਨੂੰ ਨਿਸ਼ਾਨਾ ਬਣਾਉਂਦਾ ਹੈ ਜਿਹੜੀਆਂ ਕਿ ਸਰਵਿਸ ਕਰਦੀਆਂ ਨੇ। ਜ਼ਿਆਦਾਤਰ ਨਿਗਾਹ ਉਹਨਾਂ ਮਹਿਲਾਵਾਂ ਤੇ ਹੁੰਦੀ ਹੈ ਜਿਨ੍ਹਾਂ ਦੇ ਗਲਾਂ ਦੇ ਵਿੱਚ ਸੋਨੇ ਦੀਆਂ ਚੈਨਾਂ ਪਾਈਆਂ ਹੁੰਦੀਆਂ ਨੇ ਜਾਂ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਫੋਨ ਹੁੰਦੇ ਨੇ। ਤਸਵੀਰਾਂ CCTV ਕੈਮਰੇ ਵਿੱਚ ਕੈਦ ਹੋਈਆਂ ਨੇ। ਪਿਛਲੇ 10 ਦਿਨਾਂ ਵਿੱਚ 12 ਤੋਂ ਜ਼ਿਆਦਾ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ ਬਦਮਾਸ਼। ਇਹ ਬਦਮਾਸ਼ ਮੁੱਖ ਰੂਪ ਦੇ ਨਾਲ ਸ਼ਹਿਰ ਦੇ ਪੌਸ਼ ਇਲਾਕਿਆਂ ਦੇ ਵਿੱਚ ਰੈੱਡ ਲਾਈਟਾਂ ਤੇ ਖੜੇ ਹੁੰਦੇ ਨੇ, ਬਾਈਕ ਆਪੋਜ਼ਿਟ ਸਾਈਡ ਪਾਰਕ ਕਰ ਦਿੰਦੇ ਨੇ ਤੇ ਸਟਾਰਟ ਕਰਕੇ ਬਾਈਕ ਨੂੰ ਉੱਥੇ ਪਾਰਕ ਕਰ ਦਿੰਦੇ ਨੇ। ਇੱਕ ਬਦਮਾਸ਼ ਆਉਂਦਾ ਹੈ, ਔਰਤ ਦੇ ਗਲ ਦੇ ਵਿੱਚੋਂ ਚੈਨ ਖੋਹ ਲੈਂਦਾ ਹੈ ਤੇ ਫਟਾਫਟ ਬਾਈਕ ਤੇ ਜਾ ਕੇ ਬਹਿ ਜਾਂਦਾ ਹੈ ਤੇ ਦੂਸਰਾ ਬਦਮਾਸ਼ ਉਸ ਨੂੰ ਭਜਾ ਕੇ ਲੈ ਜਾਂਦਾ ਹੈ। ਅਜਿਹੀ ਇੱਕ ਤਸਵੀਰ ਨਹੀਂ, ਕਈ CCTV footage ਸਾਹਮਣੇ ਆਈ ਹੈ ਜੋ ਕਿ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਲੁਧਿਆਣੇ ਦੇ ਵੱਖ-ਵੱਖ ਰੈੱਡ ਲਾਈਟਾਂ ਤੋਂ ਸਾਹਮਣੇ ਆਈਆਂ ਨੇ। ਇਸ ਮਾਮਲੇ ਦੇ ਵਿੱਚ ਹੁਣ ਲੁਧਿਆਣਾ ਡੀਸੀਪੀ ਸ਼ੁਭਮ ਅਗਰਵਾਲ ਦਾ ਵੀ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਪਹਿਲੇ ਦੱਸ ਦਈਏ ਕਿ ਇਹਨਾਂ ਬਦਮਾਸ਼ਾਂ ਨੂੰ ਫੜਨ ਦੇ ਲਈ ਪੁਲਿਸ ਫਿਲਹਾਲ ਅਸਫਲ ਹੈ ਤੇ ਬਦਮਾਸ਼ ਪੁਲਿਸ ਦੇ ਲਈ ਸਿਰਦਰਦੀ ਬਣੇ ਹੋਏ ਨੇ। ਇਹ ਮਹਿਲਾਵਾਂ ਤੇ ਪੁਰਸ਼ਾਂ ਨੂੰ ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਨੇ ਜਿਹੜੇ ਕਿ ਰੈੱਡ ਲਾਈਟ ਤੇ ਖੜੇ ਹੋ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਨੇ। ਸਵੇਰੇ 6 ਵਜੇ ਤੋਂ ਲੈ ਕੇ 9 ਵਜੇ ਤੱਕ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਜ਼ਿਆਦਾਤਰ ਬਦਮਾਸ਼ ਉਹਨਾਂ ਔਰਤਾਂ ਨੂੰ ਟਾਰਗੇਟ ਕਰਦੇ ਨੇ ਜੋ ਕਿ ਆਪਣੇ ਮੋਬਾਈਲ ਦੇ ਵਿੱਚ ਬਿਜ਼ੀ ਹੁੰਦੀਆਂ ਨੇ ਜਾਂ ਫਿਰ ਚੌਕ ਦੇ ਵਿੱਚ ਆਪਣੇ ਹੀ ਧਿਆਨ ਦੇ ਵਿੱਚ ਖੜੀਆਂ ਹੁੰਦੀਆਂ ਨੇ। ਜੀ ਹਾਂ, ਕਈ ਮਾਮਲਿਆਂ ਵਿੱਚ ਤਾਂ ਔਰਤਾਂ ਇੱਕ ਦੂਜੇ ਦੇ ਨਾਲ ਉੱਠ ਕੇ ਗੱਲਾਂ ਤੱਕ ਕਰ ਰਹੀਆਂ ਸਨ ਜਦੋਂ ਬਦਮਾਸ਼ ਉਹਨਾਂ ਦੇ ਕੋਲੋਂ ਮੋਬਾਈਲ ਫੋਨ ਜਾਂ ਸੋਨੇ ਦੀ ਚੈਨ ਖੋਹ ਕੇ ਫਰਾਰ ਹੋ ਜਾਂਦੇ ਨੇ। ਬਿਨਾਂ ਨੰਬਰੀ ਸਪੋਰਟਸ ਬਾਈਕ ਦਾ ਇਸਤੇਮਾਲ ਕਰਦੇ ਇਹ ਬਦਮਾਸ਼ ਨਜ਼ਰ ਆਏ ਨੇ ਤੇ ਜੇਕਰ ਇਹਨਾਂ ਦੀ ਲੋਕੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੀ ਲੋਕੇਸ਼ਨ ਸਰਾਭਾ ਨਗਰ ਤੋਂ ਗੁਰਾਇਆ ਤੱਕ ਦਿਖੀ ਹੈ, ਜਿਸ ਤੋਂ ਬਾਅਦ ਪੁਲਿਸ ਨੇ 50 ਤੋਂ ਜ਼ਿਆਦਾ CCTV ਕੈਮਰੇ ਚੈੱਕ ਕਰ ਲਿੱਤੇ, ਪਰ ਅਜੇ ਤੱਕ ਇਹਨਾਂ ਲੁਟੇਰਿਆਂ ਦਾ ਕੁਝ ਵੀ ਪਤਾ ਨਹੀਂ ਲੱਗਿਆ। ਉਧਰ ਹੀ ਲੁਧਿਆਣਾ ਦੇ ਡੀਸੀਪੀ ਸ਼ੁਭਮ ਅਗਰਵਾਲ ਦਾ ਜੋ ਵੱਡਾ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਬੱਸ ਸਟੈਂਡ, ਪੀਏਯੂ, ਹੀਰੋ ਬੇਕਰੀ ਚੌਂਕ, ਚੰਦਰ ਨਗਰ ਅਤੇ ਚੀਮਾ ਚੌਂਕ, ਇਹਨਾਂ ਥਾਵਾਂ ਤੇ ਜਿਹੜੇ ਕਿ ਅਜਿਹੇ ਮਾਮਲੇ ਵੇਖਣ ਨੂੰ ਮਿਲੇ ਨੇ, ਪਰ ਪੁਲਿਸ ਡਿਟੇਲਿੰਗ ਦੇ ਨਾਲ ਇਹਨਾਂ ਜਗ੍ਹਾ ਤੇ ਕੰਮ ਵੀ ਕਰ ਰਹੀ ਹੈ। ਕੁਝ ਲੋਕਾਂ ਨੂੰ ਪੁਲਿਸ ਨੇ ਫੜਿਆ ਹੈ ਤੇ ਕੁਝ ਸ਼ੱਕੀ ਲੋਕਾਂ ਦੀ ਪਹਿਚਾਨ ਵੀ ਟੀਮਾਂ ਦੇ ਵਿੱਚ ਹੋਈ ਹੈ। ਉਧਰ ਹੀ ਚੀਮਾ ਚੌਂਕ ਨਜ਼ਦੀਕ ਜੋ ਵਾਰਦਾਤ ਹੋਈ ਸੀ, ਉਸ ਮਾਮਲੇ 'ਚ ਦੋ ਤੋਂ ਜ਼ਿਆਦਾ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਦੱਸ ਦਈਏ ਕਿ ਬਦਮਾਸ਼ਾਂ ਦੇ ਕੋਲੋਂ ਚੋਰੀ ਦੇ ਲੈਪਟਾਪ ਅਤੇ 13 ਮੋਬਾਈਲ ਤੱਕ ਮਿਲੇ ਨੇ, ਪਰ ਅਜੇ ਕੁਝ ਬਦਮਾਸ਼ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਵੀ ਦੱਸੇ ਜਾ ਰਹੇ ਨੇ।
ਹਾਂਜੀ ਸਰ।
ਸਰ, ਸਨੈਚਿੰਗ ਦੇ ਮਾਮਲੇ ਬਹੁਤ ਸਾਹਮਣੇ ਆ ਰਹੇ ਨੇ ਤੇ ਸਰ, ਪੁਲਿਸ ਹਲੇ ਕੀ ਐਕਸ਼ਨ ਲੈ ਰਹੀ ਹੈ ਜਾਂ ਕੀ ਹਾਲੇ ਤੱਕ ਕੁਝ ਮਾਮਲੇ ਤੁਹਾਡੀ ਨਿਗਾਹ 'ਚ ਆਏ ਨੇ?
ਦੇਖੋ ਜੀ, ਪਹਿਲੇ ਨਾਲੋਂ ਜਿਹੜੀ ਸਨੈਚਿੰਗ ਹੈਗੀ ਹੈ ਸ਼ਹਿਰ 'ਚ ਕਾਫੀ ਜ਼ਿਆਦਾ ਘੱਟ ਗਈ ਹੈ, ਬਟ ਫਿਰ ਵੀ ਜਿਹੜੇ ਹੈਗੇ ਆ ਕੁਝ ਇੰਸੀਡੈਂਟ ਸ਼ਹਿਰ ਦੇ ਵੱਖ ਵੱਖ ਇਲਾਕਿਆਂ ਦੇ ਵਿੱਚ ਹੋ ਰਹੇ। ਉਸ ਨੂੰ ਲੈ ਕੇ ਸਾਡੀ ਜਿਹੜੀ ਟੀਮਾਂ ਹੈਗੀਆਂ, ਵੱਖ ਵੱਖ ਅਸੀਂ ਟੀਮਾਂ ਬਣਾਈਆਂ ਨੇ, ਜੋ ਕਿ CCTV ਕੈਮਰੇ ਵੀ ਖੰਗਾਲ ਰਹੀਆਂ ਨੇ, ਉਹਨਾਂ ਦੀ ਸਾਰੀ ਫੁਟੇਜ ਚੈੱਕ ਕੀਤੀ ਜਾ ਰਹੀ ਹੈ ਅਤੇ ਜਿਹੜੇ ਸੰਦਿਗਧ ਵਿਅਕਤੀ ਹੁੰਦੇ ਜਾਂ ਜੋ ਜੇਲ੍ਹ 'ਚੋਂ ਬਾਹਰ ਆਉਂਦੇ, ਜਿਹੜੇ ਕਿ ਹਾਲੇ ਵੀ ਸਸਪੀਸ਼ੀਅਸ ਨੇ, ਉਹਨਾਂ ਦਾ ਵੀ ਅਸੀਂ ਬੁਲਾ ਕੇ ਚੈੱਕ ਕਰਦੇ ਹਾਂ ਅਤੇ ਕਈ ਬੰਦੇ ਅਸੀਂ ਪਿੱਛੇ ਜਿਹੇ ਫੜੇ ਵੀ ਹੈਗੇ, ਉਹਨਾਂ ਤੋਂ ਅਸੀਂ ਬਰਾਮਦਗੀ ਵੀ ਕੀਤੀ ਹੈ। ਬਟ ਫਿਰ ਇਹ ਬੰਦੇ ਜੇਲ੍ਹ 'ਚੋਂ ਬਾਹਰ ਆ ਕੇ ਦੇਖਿਆ ਜਾਂਦਾ ਕਿ ਦੁਬਾਰਾ ਫਿਰ ਇਸੀ ਕੰਮ 'ਚ ਪੈ ਜਾਂਦੇ ਆ। ਇਹਦੇ ਵਿੱਚ ਜਿਹੜੀ ਪ੍ਰੀਵੈਂਟਿਵ ਐਕਸ਼ਨ ਵਾਲੇ ਪਾਸੇ ਸਾਡੀ ਜਿਹੜੀ ਪੈਟਰੋਲਿੰਗ ਪਾਰਟੀਆਂ ਨੇ, ਉਹ ਦਿਨ ਵੇਲੇ ਵੀ ਅਤੇ ਰਾਤ ਨੂੰ ਵੀ, ਕਿਉਂਕਿ ਸਾਡੀ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਚੱਲਦੀ ਹੈ ਤਾਂ ਰਾਤ ਨੂੰ ਵੀ ਬਾਹਰ ਰਹਿੰਦੀ ਹੈ। ਅਤੇ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਜਦੋਂ ਵੀ ਤੁਹਾਨੂੰ ਇੱਦਾਂ ਦੀ ਕੋਈ ਵੀ ਖਬਰ ਮਿਲਦੀ ਹੈ, ਕਿਸੇ ਵੀ ਤਰੀਕੇ ਦੀ ਇਨਫੋਰਮੇਸ਼ਨ ਮਿਲਦੀ ਹੈ ਜੋ ਕਿ ਸਾਨੂੰ ਇਹਨਾਂ ਨੂੰ ਟਰੇਸ ਕਰਨ 'ਚ, ਫੜਨ 'ਚ ਸਾਡੀ ਮਦਦ ਕਰ ਸਕਦੀ ਹੈ, ਤੁਸੀਂ ਸਾਨੂੰ 112 ਦੇ ਥਰੂ ਸਾਡੇ ਧਿਆਨ 'ਚ ਲਾ ਸਕਦੇ ਹੋ। ਐਟ the same time ਆਹ ਮੀਡੀਆ ਦੇ ਰਾਹੀਂ, ਤੁਹਾਡੇ ਸੱਜਣਾ ਰਾਹੀਂ ਮੇਰੀ ਇਹੀ ਜਿਹੜੀ ਇਹਨਾਂ ਨੂੰ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ, ਇਹਨਾਂ ਨੂੰ ਸਖਤ ਚੇਤਾਵਨੀ ਹੈ, ਜੇ ਅਗਰ ਤੁਸੀਂ ਇਹੋ ਜਿਹੀ ਤੁਹਾਡੇ ਮਨ 'ਚ ਇਹੋ ਜਿਹੀ ਕਰਨ ਦੀ ਮਨਸ਼ਾ ਹੈ ਜਾਂ ਤੁਸੀਂ ਇਹੋ ਜਿਹਾ ਕੋਈ ਵੀ ਕੰਮ ਕਰਦੇ ਹੋ, ਫਿਰ ਅਸੀਂ ਤੁਹਾਨੂੰ ਨਹੀਂ ਬਖਸ਼ਾਂਗੇ। ਤੁਸੀਂ ਜਿੱਥੇ ਵੀ ਛੁਪੇ ਹੋਗੇ, ਲੁਕੇ ਹੋਗੇ, ਉੱਥੋਂ ਲਾ ਕੇ ਫੜ ਕੇ ਤੁਹਾਨੂੰ ਅਸੀਂ ਜਿਹੜਾ ਜੇਲ੍ਹਾਂ 'ਚ ਵਾੜ ਦਿਆਂਗੇ। Thank you.
Sir, ਠੰਡ ਦਾ ਵੇਲਾ ਆ ਰਿਹਾ ਵਾ, ਅੱਗੇ ਧੁੰਦ ਦਾ ਵੀ ਜਿਹੜਾ ਕੀ ਹੈ ਫੋਗ ਵਗੈਰਾ ਹੁੰਦੀ ਹੈ, ਉਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਕੀ ਪੁਖਤਾ ਪ੍ਰਬੰਧ ਕੀਤੇ ਗਏ PCR ਵੱਲੋਂ ਜਿਹੜੀ ਗਸ਼ਤੀ ਹੁੰਦੀ ਹੈ?
ਦੇਖੋ, ਜਿੱਦਾਂ ਆਪਾਂ ਲੁਧਿਆਣੇ 'ਚ ਰਹਿੰਦੇ ਹਾਂ, ਇੱਥੇ ਨਾ ਫੋਗ ਕਾਫੀ ਹੁੰਦੀ ਆ ਅਤੇ ਫੋਗ ਦੇ ਵਿੱਚ ਨਾ ਇੱਕ ਜਨਰਲੀ ਇਹ ਦੇਖਿਆ ਜਾਂਦਾ ਹੈ ਕਿਉਂਕਿ ਵਿਜ਼ੀਬਿਲਟੀ ਘੱਟ ਜਾਂਦੀ ਹੈ ਅਤੇ ਕਿਤੇ ਨਾ ਕਿਤੇ ਐਕਸੀਡੈਂਟ ਦਾ ਜਿਹੜਾ ਖਤਰਾ ਵੱਧ ਜਾਂਦਾ। ਅਤੇ ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਡੇ ਵੱਲੋਂ ਜਗ੍ਹਾ ਜਗ੍ਹਾ ਰਿਫਲੈਕਟਰ ਟੇਪਸ ਲਾਏ ਜਾ ਰਹੇ ਨੇ। ਅਸੀਂ ਲੋਕਾਂ ਨੂੰ ਵੀ ਅਪੀਲ ਕਰ ਰਹੇ ਹਾਂ, ਤੁਸੀਂ ਆਪਣੀ ਵਹੀਕਲਸ ਦੇ ਅੱਗੇ ਪਿੱਛੇ ਰਿਫਲੈਕਟਰ ਟੇਪਸ ਲਾਓ ਅਤੇ ਜਿਹੜੀ ਹੈਗੀ ਆ ਗੱਡੀ ਤੁਸੀਂ ਸਲੋਲੀ ਚਲਾਓ। ਜਦੋਂ ਜ਼ਿਆਦਾ ਫੋਗ ਆ ਰਹੀ ਹੈ, ਤੁਸੀਂ ਜਿਹੜੀ ਆਪਣੀ ਬਲਿੰਕਰਸ ਲਾਈਟ ਜਿਹੜੀ ਹੁੰਦੀ ਹੈ ਉਹਨਾਂ ਨੂੰ ਔਨ ਕਰਕੇ ਤੁਸੀਂ ਗੱਡੀ ਚਲਾਓ। ਅਤੇ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ, ਜਦੋਂ ਬਹੁਤ ਜ਼ਿਆਦਾ ਫੋਗ ਆਏ ਤਾਂ ਕਾਈਂਡਲੀ ਜੇ ਅਗਰ ਅਵੋਇਡੇਬਲ ਹੈ ਤਾਂ ਤੁਸੀਂ ਆਪਣੀ ਜਰਨੀ ਨੂੰ ਅਵੋਇਡ ਕਰਨ ਦੀ ਕੋਸ਼ਿਸ਼ ਕਰੋ। ਬਾਕੀ ਜਿੱਥੋਂ ਤੱਕ ਕ੍ਰਾਈਮ ਦੀ, ਜਿੱਦਾਂ ਕਿ ਸਟਰੀਟ ਕ੍ਰਾਈਮ, ਸਨੈਚਿੰਗ ਹੋਣ ਦੀ ਗੱਲ ਹੈ, ਮੈਂ ਤੁਹਾਨੂੰ ਮੀਡੀਆ ਦੇ ਰਾਹੀਂ ਸਾਰੇ ਆਪਣੇ ਜਿਹੜੀ ਹੈ ਆਪਣੇ ਨਗਰ ਵਾਸੀਆਂ ਨੂੰ ਆਸ਼ਵਾਸਨ ਦੇਣਾ ਕਿ ਇੱਦਾਂ ਦੀ ਕੋਈ ਵੀ ਇੰਸੀਡੈਂਟ ਜੇ ਅਸੀਂ ਆਪਣਾ ਜਿਹੜੇ ਬਾਹਰ ਸਾਡੀ ਪਾਰਟੀ ਗਸ਼ਤ ਕਰ ਰਹੀ ਹੈ ਅਤੇ ਕੋਈ ਵੀ ਇੱਦਾਂ ਦਾ ਇੰਸੀਡੈਂਟ ਜਿਹੜਾ ਹੈ ਪੂਰਾ ਪ੍ਰੀਵੈਂਟਿਵ ਐਕਸ਼ਨ ਰੱਖੇ ਜਾ ਰਿਹਾ। ਫਿਰ ਵੀ ਜੇ ਕੋਈ ਹੁੰਦਾ ਤਾਂ ਤੁਸੀਂ ਜ਼ਰੂਰ ਜ਼ਰੂਰ ਸਾਡੀ ਨੌਲੇਜ 'ਚ ਲੈ ਕੇ
ਸਰ, ਮਹਿਲਾਵਾਂ ਲਈ ਵੀ ਮੈਸੇਜ ਹੈਗਾ ਕਿ ਜਦੋਂ ਕਿਤੇ ਐਕਟਿਵਾ ਕੁਛ ਵੀ ਲੈਣ, ਐਕਟਿਵ ਰਹਿਣ, ਹਰ ਟਾਈਮ ਆਪਣੇ ਕੰਨਾਂ ਜਾਂ ਉਹਨੂੰ ਗਲੇ ਨੂੰ ਢੱਕ ਕੇ ਰੱਖਣ।
ਜੀ, ਮੇਰੀ ਮਹਿਲਾ ਨੂੰ ਇਹੀ ਹੈ ਕਿ ਤੁਸੀਂ ਕੀ ਕਹਿੰਦੇ ਆ, ਬਿਲਕੁਲ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ। ਤੁਸੀਂ ਬੇਫਿਕਰ ਹੋ ਕੇ ਜਿੱਥੇ ਵੀ ਤੁਸੀਂ ਜਾ ਰਹੇ ਹੋ ਜਾਓ, ਅਤੇ ਬਟ ਤੁਸੀਂ ਇੰਨਾ ਜ਼ਰੂਰ ਧਿਆਨ ਰੱਖਣਾ ਕਿ ਥੋੜ੍ਹਾ ਜਿਹਾ ਫਿਰ ਵੀ ਇੱਕ ਹਰ ਵਿਅਕਤੀ ਨੂੰ ਸਤਰਕ ਹੋਣ ਦੀ ਲੋੜ ਹੈ, ਤੇ ਬਟ ਇਹਦਾ ਮਤਲਬ ਇਹ ਨਹੀਂ ਹੈ ਕਿ ਡਰਨਾ ਹੈ, ਬਟ ਇੱਕ ਸਤਰਕ ਹੋਣ ਦੀ ਜ਼ਰੂਰ ਲੋੜ ਹੈ। ਆਪਣੀ ਤੁਸੀਂ ਪਰਸਨਲ ਸਿਕਿਉਰਿਟੀ ਹਰ ਵਿਅਕਤੀ ਦੀ ਆਪਣੇ ਹੱਥ 'ਚ ਹੁੰਦੀ ਹੈ। ਤੇ ਬਾਕੀ ਸਾਡੀ ਜਿਹੜੀ ਪੈਟਰੋਲਿੰਗ ਪਾਰਟੀਆਂ ਨੇ, ਉਹ ਜਿੰਨੇ ਵੀ ਜਿਹੜੇ ਮੇਨ ਸ਼ਾਪਿੰਗ ਏਰੀਆਜ਼ ਹੈ ਜਾਂ ਜਿਹੜੇ ਮੇਨ ਬਿਜ਼ੀ ਏਰੀਆਜ਼ ਹੈ, ਹੋਟ ਸਪੋਟਸ ਨੇ ਸਨੈਚਿੰਗ ਦੇ, ਸਾਰੇ ਪਾਸੇ ਅਸੀਂ ਪੂਰੇ ਸ਼ਹਿਰ 'ਚ ਪੈਟਰੋਲਿੰਗ ਕਰ ਰਹੇ ਹਾਂ। ਤੇ ਫਿਰ ਵੀ ਰੱਬ ਨਾ ਕਰੇ, ਜੇ ਅਗਰ ਤੁਹਾਡੇ ਨਾਲ ਇੱਦਾਂ ਦਾ ਕੋਈ ਹਾਦਸਾ ਹੁੰਦਾ ਹੈ, ਨਾਲ ਹੀ ਤੁਸੀਂ 112 'ਤੇ ਕਾਲ ਕਰੋ ਤੇ ਆਪਣੀ ਪੁਲਿਸ ਪਾਰਟੀ ਹੈਗੀ ਹੈ, ਮੌਕੇ 'ਤੇ ਤੁਹਾਨੂੰ ਪਹੁੰਚ ਕੇ ਜੋ ਵੀ ਇਮੀਡੀਏਟ ਹੈਲਪ ਹੋਏਗੀ, ਤੁਹਾਨੂੰ ਅਸੀਂ ਮੁਹੱਈਆ ਕਰਾਈ ਜਾਏਗੀ ਸਾਡੇ ਵੱਲੋਂ।
ਠੀਕ।